ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਕਸੂਤੇ ਟੰਗੇ ਗਏ ਨੇ, ਯਾਨੀ 25 ਸਾਲ ਤੱਕ ਕਮ ਸੇ ਕਮ ਉਹਨਾਂ ਨੂੰ ਸਜ਼ਾ ਹੋਊਗੀ। ਜਿਹੜੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਨ ਜਾ ਰਹੇ ਹਾਂ, ਪੰਜ ਪਿਆਰਿਆਂ ਦੇ ਨਾਲ ਜੁੜੀ ਹੈ। ਪੰਜ ਪਿਆਰਿਆਂ ਦੇ ਚੱਡੇ ਸੁਖਬੀਰ ਸਿੰਘ ਬਾਦਲ ਨੇ ਪੜਵਾ ਦਿੱਤੇ ਨੇ, ਕਰੰਟ ਵੀ ਲਵਾ ਦਿੱਤਾ, ਬਹੁਤ ਸਾਰਾ ਤਸ਼ੱਦਦ ਉਹਨਾਂ ਦੇ ਨਾਲ ਕਰਵਾਇਆ। ਇਹ ਖਬਰ ਨਿਕਲ ਕੇ ਸਾਹਮਣੇ ਆ ਗਈ ਔਰ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ। ਜਿੰਨੇ ਵੀ ਭੈਣ ਭਰਾ ਤੁਸੀਂ ਪੰਜਾਬ ਦੇ ਵਿੱਚੋਂ ਦੇਖ ਰਹੇ ਹੋ, ਇਸ ਖਬਰ ਨੂੰ ਸ਼ੇਅਰ ਕਰਨਾ ਅਤੇ ਲਾਈਕ ਜ਼ਰੂਰ ਕਰਨਾ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਵੀਡੀਓ ਰੈਕਮੈਂਡ ਹੋਵੇ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ। ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, 25 ਸਾਲਾਂ ਤੱਕ ਜੇਲ੍ਹ ਦੀ ਹਵਾ ਖਾ ਸਕਦੇ ਨੇ, ਕਿਉਂਕਿ ਉਹਨਾਂ ਨੇ ਪੰਜ ਪਿਆਰਿਆਂ ਦੇ ਨਾਲ ਜੋ ਕੀਤਾ ਅੱਜ ਤੁਹਾਡੇ ਸਾਹਮਣੇ ਧਰਾਂਗੇ। ਪੰਜ ਪਿਆਰਿਆਂ ਦੇ ਚੱਡੇ ਪੁੜਵਾ ਕੇ ਉਹਨਾਂ ਨੂੰ ਕਰੰਟ ਲਵਾ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਵੀ ਗੋਲੀਆਂ ਚਲਵਾ ਦਿੱਤੀਆਂ ਜਾਂਦੀਆਂ ਨੇ। ਪੰਜ ਪਿਆਰੇ ਆ ਜਿਹੜੇ, ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਸਿੱਖ ਨੌਜਵਾਨ ਸਾਹਮਣੇ ਆ ਗਿਆ ਤੇ ਉਹਦੇ ਮੂੰਹੋਂ ਤੁਹਾਡੇ ਸਾਹਮਣੇ ਅੱਜ ਖੁਲਾਸਾ ਕਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਕਈ ਵਰ੍ਹਿਆਂ ਤੱਕ ਜੇਲ੍ਹ ਦੀ ਹਵਾ ਖਾਣਗੇ, ਇਹ ਚਰਚਾ ਦੇ ਵਿੱਚ ਗੱਲ ਆ ਗਈ ਹੈ। ਔਰ ਜਿਹੜੇ ਪੰਜਾਬ ਦੇ ਲੋਕ ਇਸ ਗੱਲ ਨੂੰ ਨਹੀਂ ਜਾਣਦੇ, ਉਹਨਾਂ ਦੇ ਸਾਹਮਣੇ ਅਸੀਂ ਇਹ ਗੱਲਾਂ ਨੂੰ ਧਰਨਾ ਚਾਹੁੰਦੇ ਹਾਂ, ਜਿਹੜੀਆਂ ਅਕਾਲੀ ਦਲ ਦੁਆਰਾ ਦੱਬੀਆਂ ਕੁਚਲੀਆਂ ਪਈਆਂ ਨੇ। ਆ ਸੁਣੋ ਜਰਾ ਧਿਆਨ ਦੇ ਨਾਲ ਕਿ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਪ੍ਰਧਾਨ, ਜੇਲ੍ਹ ਦੀ ਹਵਾ 25 ਸਾਲਾਂ ਤੱਕ ਕਿਉਂ ਖਾ ਸਕਦੇ ਨੇ? ਯਾਨੀ ਇੱਕ ਬੰਦੇ ਦੀ 5-5 ਸਾਲ ਵੀ ਲਾਈਏ ਤਾਂ 25 ਸਾਲ ਤੱਕ ਸਜ਼ਾ ਬਣਦੀ ਹੈ। ਤਾਂ ਸੁਖਬੀਰ ਬਾਦਲ ਉਹਲੇ ਦੇ ਵਿੱਚ ਰਹਿ ਕੇ ਕੌਮ ਦੇ ਪ੍ਰਤੀ ਕੀ ਕੁਝ ਕਰ ਰਹੇ ਹੈ, ਪਹਿਲਾਂ ਆਹ ਦੇਖ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਜਿਹੜੀ ਕਿ ਬੜੀ ਹੀ ਅਹਿਮ ਹੈ, ਸੁਣੋ।
11 ਦਿਨ ਸੀਆਈਏ ਸਟਾਫ ਰਹੇ ਆ, ਚੱਡੇ ਪੜਾਏ ਆ, ਕਰੰਟ ਤੱਕ ਲਵਾਏ ਆ, ਪੁੱਠੇ ਤੱਕ ਲਮਕਾਇਆ ਗਿਆ ਸਾਨੂੰ, ਡਰਾਇਆ, ਧਮਕਾਇਆ, ਮਾਰਨ ਤੱਕ ਕਿਹਾ ਵੀ ਤੈਨੂੰ ਮਾਰ ਕੇ ਫਰੀਦਕੋਟ ਦੀਆਂ ਨਹਿਰਾਂ 'ਚ ਸੁੱਟ ਦੇਣਾ। ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਗਏ, ਕੁੱਟਿਆ ਵੀ, ਕਰੰਟ ਵੀ ਲਾਇਆ। ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ 'ਚ ਨਹੀਂ ਪੈ ਸਕਦਾ, ਇੰਨਾ ਉਹਦੇ ਤੇ ਤਸ਼ੱਦਦ ਹੋਇਆ ਵਾ। ਜਾਂ ਉਹ ਮਤਲਬ ਠੰਡ 'ਚ ਜਦੋਂ ਆਉਂਦਾ, ਉਹਨੂੰ ਇਹ ਚੀਜ਼ਾਂ ਮਹਿਸੂਸ ਹੁੰਦੀਆਂ। ਚਲੋ, ਇਹ ਛੋਟੀਆਂ ਗੱਲਾਂ।
ਨਰੈਣ ਸਿੰਘ ਚੌੜਾ ਹੋਣਾਂ ਵੱਲੋਂ ਜੋ ਇਨਸੀਡੈਂਟ ਕੀਤਾ ਗਿਆ, ਤੁਹਾਨੂੰ ਲੱਗਦਾ ਰੋਸ਼ ਸੀਗਾ ਕਿਸੇ ਦਾ?
ਉਹ ਮਰਦ ਆ ਜੀ, ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦਾ, ਉਹਦੀਆਂ ਭਾਵਨਾ ਸੀ ਉਹ। ਕੋਈ ਭਾਂਡੇ ਮਾਂਜ ਕੇ ਇਹ ਸਜ਼ਾ ਥੋੜਾ ਖਤਮ ਹੋਣੀ ਆ। ਹੁਣ ਮੇਰੀ 307 ਦੀ ਗਵਾਹੀ ਆ ਸੁਖਬੀਰ ਬਾਦਲ ਦੇ ਉਲਟ ਕੋਰਟ 'ਚ। ਦੋ ਵਾਰੀ ਮੈਂ ਜਾ ਆਇਆ, ਜਿੱਦੇ ਕੋਰਟ ਸੱਦੂ ਠੋਕ ਕੇ ਦੇਵਾਂਗੇ। ਅਕਾਲ ਤਖਤ ਸਾਹਿਬ ਤੋਂ ਯਾਰ ਹੁਕਮ ਹੋਵੇ ਤੇ ਉਹਦੇ 'ਚ ਵੀ 15 ਦੇ 20 ਦਿਨ ਦਿੱਤੇ ਜਾਣ, ਕਮਾਲ ਆ। ਜੇ ਇਹਦਾ ਮਤਲਬ ਫਿਰ ਤੁਸੀਂ ਹੁਕਮਨਾਮੇ ਨੂੰ ਨਹੀਂ ਮੰਨਦੇ, ਇਹਦੀ ਵਜ੍ਹਾ ਕਰਕੇ ਤਾਂ ਅਕਾਲੀ ਦਲ ਖਤਮ ਹੋ ਰਿਹਾ। ਸਾਰੀ ਸਿੱਖ ਕੌਮ ਨੂੰ ਪਤਾ ਲੱਗ ਗਿਆ, ਪੰਜਾਬ ਨੂੰ ਪਤਾ ਲੱਗ ਗਿਆ, ਇਹਨਾਂ ਨੂੰ ਦੋ ਸੀਟਾਂ ਤੇ ਲਿਆਤਾ ਲੋਕਾਂ ਨੇ। ਲੋਕਾਂ ਨੂੰ ਇੰਨਾ ਕਲੀਅਰ ਹੋ ਗਿਆ ਵੀ ਇਹ ਜਮਦੂਤ ਆ, ਇਹ ਜੋਕਾਂ ਜੰਮਣੀਆਂ ਹੋਈਆਂ।
ਤੇ ਜਥੇਦਾਰ ਸਾਹਿਬ ਨੂੰ ਹਜੇ ਤੱਕ ਕਲੀਅਰ ਨਹੀਂ ਹੋਇਆ। ਸੰਗਤ ਤੇ ਗੋਲੀ ਚਲਾਉਣ ਵਾਲਾ ਤਾਂ ਸੇਵਾਦਾਰ ਹੋ ਗਿਆ, ਪਰ ਦੋਸ਼ੀ ਤੇ ਗੋਲੀ ਚਲਾਉਣ ਵਾਲੇ ਨੂੰ ਪੰਥ ਚੋਂ ਛੇਕ ਦੋ, ਉਹ ਸੇਵਾਦਾਰ ਕਿਵੇਂ ਬਣ ਗਿਆ? ਇਹਨਾਂ ਨੇ ਜਲਦੀ ਨਾਲ ਬਿਆਨ ਦਿੱਤਾ, ਵੀਰ ਬਾਦਲ ਤੇ ਗੋਲੀ ਨਹੀਂ ਚੱਲੀ, ਸੇਵਾਦਾਰ ਤੇ ਚੱਲੀ ਹੈ। ਸੇਵਾਦਾਰ ਤੇ ਕਿਵੇਂ ਚੱਲੀ ਹੈ? ਜਥੇਦਾਰਾਂ ਨੂੰ ਵੀ ਸੋਚਣਾ ਚਾਹੀਦਾ ਵੀ ਐਡੀਆਂ ਛੋਟੀਆਂ ਗੱਲਾਂ ਨਹੀਂ ਆ, ਮਾਵਾਂ ਦੇ ਪੁੱਤ ਮਰਾਉਣੇ, ਗੁਰੂ ਸਾਹਿਬ ਦੀ ਬੇਅਦਬੀ ਕਰਾਉਣੀ, ਉਹਨੂੰ ਯਾਰ ਬਰਛਾ ਫੜ ਕੇ ਬਹਾ ਕੇ ਤੁਸੀਂ ਮਾਫ ਕਿਵੇਂ ਕਰ ਸਕਦੇ? ਇਹਨੂੰ ਸਜ਼ਾ ਇਹੀ ਮਿਲਣੀ ਚਾਹੀਦੀ ਸੀ ਜੋ ਨਰੈਣ ਸਿੰਘ ਚੌੜਾ ਇਹਨੂੰ ਸਜ਼ਾ ਦੇ ਰਿਹਾ ਸੀ। ਇਹ ਤਾਂ ਗੁਰੂ ਸਾਹਿਬ ਨੇ ਉਹਦੀ ਪਤਾ ਨਹੀਂ ਵਧੀ ਸੀ ਜਾਂ ਉਹਨੇ ਹਜੇ ਹੋਰ ਆਪਦੇ ਹਾਲਾਤ ਮਾੜੇ ਦੇਖਣੇ ਆ, ਤਰਸ ਤਰਸ ਕੇ ਮਰਨਾ, ਜਿਵੇਂ ਅਖੀਰਲੇ ਸਮੇਂ ਪ੍ਰਕਾਸ਼ ਬਾਦਲ ਮਰਿਆ ਨਾ, ਮੁੱਖ ਮੰਤਰੀ ਹੋਵੇ ਤੇ ਐਮਐਲਏ ਹਰ ਜੇ, ਲਾਹਨਤਾਂ ਲੈ ਕੇ ਮਰਿਆ ਨਾ, ਏਦਾਂ ਹੀ ਲਾਹਨਤਾਂ ਲੈ ਲੈ ਕੇ Sukhbir Badal ਨੇ ਮਰਨਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਸਿੱਖ ਨੌਜਵਾਨ ਜਿਹਨੇ ਕੋਰਟ ਦੇ ਅੰਦਰ 307 ਧਾਰਾ ਲੱਗੀ ਹੋਈ ਹੈ ਸੁਖਬੀਰ ਬਾਦਲ ਦੇ ਉੱਤੇ, ਤੇ ਉਸ ਬੰਦੇ ਦੇ ਉਲਟ ਯਾਨੀ ਉਹਨਾਂ ਨੇ ਗਵਾਹੀ ਦੇਣ ਦਾ ਇੱਕ ਬਹੁਤ ਵੱਡਾ ਜ਼ਿੰਮੇਵਾਰੀ ਲੈ ਲਈ ਹੈ। ਉਹ ਕਹਿੰਦਾ ਮੈਂ ਇਹ ਮਾਮਲਾ ਚਾਹੇ ਪੁਰਾਣਾ, ਪਰ ਦੇਖੋ ਪੰਜਾਬ ਦੇ ਲੋਕਾਂ ਨੂੰ ਹੁਣ ਇਹ ਸਮਝਣਾ ਚਾਹੀਦਾ, ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਉਲਟ ਚੱਲੇ ਨੇ, ਪਰ ਪੰਜਾਬ ਨੂੰ ਇੱਕ ਸੱਚ ਦਾ ਮਖੌਟਾ ਪਹਿਨ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਤਾਂ ਪੰਜਾਬ ਦੀ ਸਿੱਖ ਕੌਮ ਦੇ ਹਮਦਰਦੀ ਹਾਂ, ਪੰਜਾਬ ਪੱਖੀ ਹਾਂ, ਪੰਜਾਬ ਦੇ ਲੋਕਾਂ ਦੇ ਵਿੱਚ ਖੜਨ ਵਾਲੇ ਰਾਜਨੇਤਾ ਅਸੀਂ। ਪਰ ਇਹਨਾਂ ਦੀ ਰਾਜਨੀਤੀ ਨੇ ਪੰਜਾਬ ਨੂੰ ਕਿਸ ਕਦਰ ਮਾਰਿਆ, ਕਿਸ ਕਦਰ ਲੁੱਟਿਆ, ਕਿਸ ਕਦਰ ਨੌਜਵਾਨੀ ਖਤਮ ਕੀਤੀ। ਜਿਨ੍ਹਾਂ ਸਿੱਖਾਂ ਨੌਜਵਾਨਾਂ ਦੇ ਨਾਲ ਇਹ ਤਸ਼ੱਦਦ ਹੋਇਆ ਨਾ, ਉਹਨਾਂ ਲੋਕਾਂ ਦੇ ਅੱਜ ਨਵੰਬਰ ਦਾ ਮਹੀਨਾ, ਇਹਦੇ ਵਿੱਚ ਕਹਿੰਦੇ ਜੀ ਸਾਡੇ ਹੱਡ ਠਰ ਜਾਂਦੇ ਆ ਤੇ ਉਹ ਹੱਡਾਂ ਦੇ ਵਿੱਚ ਚੀਸਾਂ ਪੈਂਦੀਆਂ ਨੇ। ਇਹਨਾਂ ਲੋਕਾਂ ਨੇ ਚੱਡੇ ਪੜਵਾਏ ਨੇ। ਸੁਖਬੀਰ ਬਾਦਲ ਨੂੰ ਕਮ ਸੇ ਕਮ, ਜਿਵੇਂ ਹੁਣ ਅਮਰੀਕਾ ਦੇ ਵਿੱਚ ਸਾਡਾ ਇੱਕ ਸਿੱਖ ਨੌਜਵਾਨ ਜਿਹਦੇ ਤੋਂ ਤਿੰਨ ਬੰਦਿਆਂ ਦੀ ਮੌਤ ਹੋ ਜਾਂਦੀ ਹੈ ਇੱਕ ਟਰੱਕ ਐਕਸੀਡੈਂਟ ਦੇ ਵਿੱਚ, ਹਰਜਿੰਦਰ ਸਿੰਘ ਤੋਂ ਜਿਹੜਾ ਹਾਦਸਾ ਵਾਪਰਿਆ ਸੀ, ਤਿੰਨੇ ਬੰਦਿਆਂ ਦੀ ਸਜ਼ਾ 45 ਸਾਲ ਹੋਈ ਹੈ, ਯਾਨੀ ਇੱਕ ਬੰਦੇ ਦੀ 15 ਸਾਲ। ਪਰ ਸਾਡੇ ਹਿੰਦੁਸਤਾਨ ਦੇ ਕਾਨੂੰਨ ਦੇ ਹਿਸਾਬ ਦੇ ਨਾਲ ਵੀ ਦੇਖੀਏ ਤਾਂ 5 ਸਾਲ ਇੱਕ ਬੰਦੇ ਦੀ ਲਾਈਏ ਤਾਂ ਭਾਈ 25 ਸਾਲ ਸਜ਼ਾ ਬਣਦੀ ਹੈ। ਚੱਡੇ ਪੜਵਾਉਣੇ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਸੁਖਬੀਰ ਸਿੰਘ ਬਾਦਲ ਦੇ ਜੇਕਰ ਕੋਈ ਚੱਡੇ ਪਾੜੇ ਤੇ ਫੇਰ ਬਈ ਸੁਖਬੀਰ ਸਿੰਘ ਬਾਦਲ ਚੁੱਪ ਕਰਕੇ ਬਹਿ ਜੂਗਾ ਤੇ ਮੂਹਰਲਾ ਬੰਦਾ ਜਿਹੜਾ ਕਿ ਹੋਊਗਾ ਉਹ ਮਾਫੀ ਮੰਗੇ, ਤੇ ਫਿਰ ਸੁਖਬੀਰ ਸਿੰਘ ਬਾਦਲ ਦਾ ਪਰਿਵਾਰ, ਇਹ ਅਕਾਲੀ ਦਲ ਦੇ ਨੇਤਾ ਇਹ ਗੱਲ ਮੰਨ ਲੈਣਗੇ ਕਿ ਹਾਂ ਜੀ ਕੋਈ ਗੱਲ ਨਹੀਂ, ਮਾਫੀ ਮੰਗ ਲਈ ਹੈ, ਬਸ ਛੱਡ ਦਿਓ ਬੰਦੇ ਨੂੰ। ਸੋ ਇਸ ਕਰਕੇ ਪੰਜਾਬ ਨੂੰ ਸਮਝਣ ਦੀ ਹੁਣ ਵੱਡੇ ਪੱਧਰ ਦੇ ਉੱਤੇ ਲੋੜ ਹੈ। ਇਹਨਾਂ ਨੇ ਬਹੁਤ ਸਾਰੇ ਹੱਥ ਪੈਰ ਵੀ ਮਾਰਨੇ ਆ, ਬਹੁਤ ਸਾਰੇ ਲੋਕਾਂ ਨੂੰ ਧਮਕੀਆਂ ਦਵਾਉਣੀਆਂ ਨੇ, ਬਹੁਤ ਸਾਰੇ ਲੋਕਾਂ ਦੇ ਕਤਲ ਵੀ ਹੋ ਸਕਦੇ ਨੇ।
ਪਰ ਇਹ ਜਿਹੜੀ ਪਾਰਟੀ ਆ ਨਾ, ਇਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਗੱਠਜੋੜ ਕਰਕੇ ਲਿਆਵਾਂਗੇ। ਪੰਜਾਬ ਦੀ ਸੱਤਾ ਦੇ ਅੰਦਰ ਭਗਵੰਤ ਮਾਨ ਪੰਜਾਬ ਦੇ ਲਈ ਬਹੁਤ ਵਧੀਆ ਇਹਨਾਂ ਲੋਕਾਂ ਦੇ ਨਾਲੋਂ। ਕਮ ਸੇ ਕਮ ਇਹਨਾਂ ਦੇ ਰਾਜ ਦੇ ਅੰਦਰ ਜਿਹੜੀ ਗੁੰਡਾਗਰਦੀ ਹੁੰਦੀ ਸੀ, ਅੱਜ ਉਹ ਤਾਂ ਨਹੀਂ ਹੈ। ਜੇਕਰ ਇਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਦੇ ਅੰਦਰ ਵੱਡੇ ਪੱਧਰ ਦੇ ਉੱਤੇ ਜ਼ਲਜ਼ਲਾ ਆਉਣਾ ਤੈਅ ਹੈ। ਪੰਜਾਬ ਦੀ ਨੌਜਵਾਨੀ ਨੂੰ ਇਸ ਕਦਰ ਬਹਾ ਕੇ ਲੈ ਜਾਣਾ ਉਸ ਜ਼ਲਜ਼ਲੇ ਨੇ। ਤੇ ਪੰਜਾਬ ਦੀ ਕੌਮ ਦੇ ਪ੍ਰਤੀ ਸਭ ਤੋਂ ਵੱਡੀ ਗੱਲ ਹੈ, ਕੌਮ ਦੇ ਪ੍ਰਤੀ ਜੋ ਤਸ਼ੱਦਦ ਇਹਨਾਂ ਨੇ ਕੀਤਾ, ਉਹ ਅੱਜ ਤੱਕ ਨਾ ਤਾਂ ਕੋਈ ਕਰਨਾ ਕਿਸੇ ਨੇ ਤੇ ਨਾ ਹੀ ਕੋਈ ਕਰੇ। ਅੱਜ ਤੱਕ ਕਿੰਨੇ ਮੁੱਖ ਮੰਤਰੀ ਰਹੇ ਨੇ, ਕਿਸੇ ਨੇ ਪੰਜਾਬ ਦਾ ਭਲਾ ਨਹੀਂ ਕੀਤਾ। ਪਰ ਜਿਹੜਾ ਮੁੱਖ ਮੰਤਰੀ ਹੁਣ ਭਗਵੰਤ ਮਾਨ ਹੈ ਨਾ, ਇਹਨੇ ਪੰਜਾਬ ਪ੍ਰਤੀ ਸਭ ਤੋਂ ਵੱਡਾ ਐਕਸ਼ਨ ਕੀਤਾ ਜੀ ਨਸ਼ਿਆਂ ਤੇ। ਉਹ ਸਿੱਖ ਕੌਮ ਨੂੰ ਵੀ ਵਧੀਆ ਲੱਗਦਾ, ਸਾਡੇ ਆਮ ਲੋਕਾਂ ਨੂੰ ਵੀ ਵਧੀਆ ਲੱਗਦਾ, ਕਿਉਂਕਿ ਲੋਕਾਂ ਦੇ ਪੁੱਤ ਮਰ ਰਹੇ ਸੀ, ਇਹਨਾਂ ਲੋਕਾਂ ਨੇ ਤਾਂ ਮਾਰੇ ਆ। ਚਿੱਟਾ ਲਿਆ ਲਿਆ ਪਾਕਿਸਤਾਨ ਦੇ ਵਿੱਚੋਂ ਟਪਾ ਟਪਾ ਕੇ ਇਹਨਾਂ ਨੇ ਆਪਣੀਆਂ ਜੇਬਾਂ ਭਰੀਆਂ, ਆਪਣੇ ਇੰਨੇ ਕਰੋੜਾਂ ਖਰਬਾਂ ਦੀਆਂ ਜ਼ਮੀਨਾਂ ਬਣਾ ਲਈਆਂ ਨੇ, ਜਿਨ੍ਹਾਂ ਦੇ ਉੱਤੇ ਅੱਜ ਇਹਨਾਂ ਤੇ ਐਕਸ਼ਨ ਹੋ ਰਿਹਾ ਜੀ। ਕਹਿੰਦੇ ਬਾਦਲ ਲਾਹਨਤਾਂ ਲੈ ਕੇ ਮਰਿਆ, ਵੱਡਾ ਬਾਦਲ ਜਿਹੜਾ ਇਹਨਾਂ ਦਾ, ਪ੍ਰਕਾਸ਼ ਸਿੰਘ ਬਾਦਲ। ਹੁਣ Sukhbir Badal ਦੀ ਵੀ ਵਾਰੀ ਹੈ, ਇਹਨਾਂ ਨੂੰ ਸ਼ਰਾਫ ਲੱਗਿਆ, ਬੜਾ ਇਹਨਾਂ ਨੇ ਜਲੀਲ ਹੋ ਕੇ ਮਰਨਾ। ਇਸ ਕਰਕੇ ਪੰਜਾਬ ਦੀ ਜਨਤਾ ਦੇ ਦੇਖੋ ਇੱਥੇ ਸਮਝੇ, ਜਿਹੜੇ ਲੋਕ ਸਾਡੇ ਲਈ ਸਹੀ ਨਹੀਂ ਹੈ, ਸਾਡੀ ਕਿਹੜਾ ਉਹਨਾਂ ਨਾਲ ਰਿਸ਼ਤੇਦਾਰੀ ਹੈ ਬਈ। ਇਸ ਕਰਕੇ ਇਹਨਾਂ ਤੋਂ ਪਿੱਛੇ ਹਟਣ ਦੀ ਲੋੜ ਹੈ। ਜਿਹੜੀ ਮਰਜ਼ੀ ਸਰਕਾਰ ਚੁਣ ਲਓ, ਇੱਕ ਤਾਂ ਕਾਂਗਰਸ, ਇੱਕ ਅਕਾਲੀ ਦਲ, ਇਹ ਪੰਜਾਬ ਪੱਖੀ ਨਹੀਂ ਹੈ ਇਹ ਲੋਕ, ਕਿਉਂਕਿ ਇਹ ਰਲੇ ਹੋਏ ਨੇ, ਇੱਕੋ ਹੀ ਘਰ ਦੇ ਸਾਰੇ ਲੋਕ ਨੇ। ਚਾਹੇ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਵੀ ਇੱਕੋ ਹੀ ਨੇ, ਚਾਹੇ ਹੁਣ ਸੁਖਪਾਲ ਸਿੰਘ ਖਹਿਰਾ, ਬਾਜਵਾ, ਚੰਨੀ ਹੈ, ਇਹ ਸਾਰੇ ਇਹਨਾਂ ਦੀ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ, ਬਹੁਤ ਧੰਨਵਾਦ।